ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ ਤੁਹਾਡਾ ਸਾਡੇ ਚੈਨਲ ਤੇ। ਤੁਹਾਨੂੰ ਦੱਸ ਦੇਵਾਂ ਕਿ ਸੁਖ ਕੌਰ ਨੂੰ ਅੱਜ ਜਾ ਕੇ ਘੱਟ ਤੋਂ ਘੱਟ ਦਸ ਦਿਨ ਹੋ ਚੁੱਕੇ ਨੇ ਤੇ ਜਿਵੇਂ ਕਿ ਤੁਸੀਂ ਜਾਣਦੇ ਹੋ, ਪਿੰਦਰ ਬਾਜੀ ਦੇ ਚੈਨਲ ਤੇ ਦਸ ਦਿਨ ਹੋ ਚੁੱਕੇ ਨੇ, ਕੋਈ ਵੀ ਵੀਡੀਓ ਨਹੀਂ ਆ ਰਿਹਾ ਹੈ। ਮੀਡੀਆ ਤੇ ਆਂਦਾ ਹੈ ਤੇ ਬਈ ਉਹ ਸੋਸ਼ਲ ਮੀਡੀਆ ਦਾ ਹੀ ਮੈਟਰ ਬਣ ਜਾਂਦਾ ਹੈ। ਤੇ ਤੁਹਾਨੂੰ ਦੱਸ ਦੇਵਾਂ ਕਿ ਦਿਨ ਬ ਦਿਨ ਜਦ ਇਹ ਮਾਮਲਾ ਪੁਲਿਸ ਕੋਲ ਹੈ, ਕੁੜੀ ਦਾ ਪੋਸਟਮਾਰਟਮ ਹੋ ਚੁੱਕਿਆ ਹੈ ਤੇ ਇੱਕ ਇੱਕ ਕਰਕੇ ਮੀਡੀਆ ਰਾਹੀਂ ਤੇ ਜੋ YouTube channels ਰਾਹੀਂ ਇਹ ਪਰਤਾਂ ਖੁੱਲਦੀਆਂ ਹੀ ਜਾ ਰਹੀਆਂ। ਤੇ ਤੁਹਾਨੂੰ ਦੱਸ ਦਿਆਂ, ਮੈਂ ਪਹਿਲੇ ਵੀ ਕੁਝ ਸੱਚਾਈਆਂ ਸਾਂਝੀਆਂ ਕੀਤੀਆਂ ਸੀ, ਤੁਹਾਡੇ ਮੋਹਰੇ ਰੱਖੇ ਸੀ ਤੇ ਅੱਜ ਕੁਝ ਹੋਰ ਸੱਚਾਈਆਂ ਆਪਣੇ ਸਾਹਮਣੇ ਆਈਆਂ ਤੇ ਤੁਹਾਡੇ ਮੋਹਰੇ ਰੱਖਾਂਗਾ, ਕੁਝ ਤਸਵੀਰਾਂ, ਕੁਝ ਵੀਡੀਓ। ਅੱਜ ਦੇ ਵੀਡੀਓ 'ਚ ਮੈਂ ਗੱਲ ਕਰਾਂਗਾ ਕੈਪਟਨ ਦੇ ਬਾਰੇ, ਕੈਪਟਨ ਦੇ ਜੋ ਵੱਡੇ ਭਰਾ ਸੀ ਪਿੰਦਰ ਪਾਜੀ ਤੇ ਉਹਨਾਂ ਦੀ ਜੋ ਵਾਈਫ ਸੀ ਪ੍ਰੀਤ, ਜਿਨ੍ਹਾਂ ਨੂੰ ਪਾਲੀ ਕਹਿੰਦੇ ਆ, ਤੇ ਸੁਖ ਬਾਰੇ। ਤੇ ਅੱਜ ਹੋਰ ਵੀ ਗੱਲਾਂ ਕਰਾਂਗੇ ਆਪਾਂ, ਕੁਝ ਹੋਰ ਵੀ ਬਹੁਤ ਇੰਪੋਰਟੈਂਟ ਗੱਲਾਂ ਜੋ ਤੁਹਾਡੇ ਲਈ ਜਾਣ ਲਈ ਬਹੁਤ ਜ਼ਿਆਦਾ ਜ਼ਰੂਰੀ ਹਨ, ਤਾਂ ਕਿ ਤੁਹਾਨੂੰ ਸੱਚਾਈ ਦਾ ਪਤਾ ਚੱਲ ਸਕੇ ਕਿ ਵਾਕਈ ਕਿ ਜੋ ਇਲਜ਼ਾਮ ਪੇਕੇ ਪਰਿਵਾਰ ਵਾਲੇ, ਸੁਖ ਦੇ ਪੇਕੇ ਪਰਿਵਾਰ ਵਾਲੇ ਲਗਾ ਰਹੇ ਸੀ, ਕਿ ਵਾਕਈ ਉਹ ਸੱਚ ਹਨ। ਅੱਜ ਮੈਂ ਤੁਹਾਨੂੰ ਪੂਰਾ ਬੈਕਗ੍ਰਾਉਂਡ ਦੱਸਾਂਗਾ ਕਿ ਬਈ ਆਖਿਰ ਜੋ ਗਿਆਨ ਕੌਰ ਸੀ, ਕੈਪਟਨ ਕੌਰ ਦੀ ਮੰਮੀ, ਤੇ ਨਾਲੇ ਜੋ ਪਿੰਦਰ ਬਾਜੀ ਦੀ ਮੰਮੀ, ਉਹ ਉਹਨਾਂ ਉਹਨਾਂ ਨੇ ਕਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਪਾਲਿਆ, ਕਿਹੜੀ ਸੀਖ ਦਿੱਤੀ ਤੇ ਨਾਲੇ ਕਿ ਵਾਕਈ ਇਹਨਾਂ ਦੇ ਜੋ ਬੱਚੇ ਹਨ ਇਹੋ ਜਿਹਾ ਕਰ ਸਕਦੇ ਨੇ, ਇਹੋ ਜਿਹਾ ਘਿਨੌਣਾ ਕੰਮ ਕਰ ਸਕਦੇ ਨੇ। ਔਰ ਪ੍ਰੀਤ ਜੋ ਪਾਲੀ ਜੀ ਹਨ, ਉਹਨਾਂ ਦਾ ਬੈਕਗ੍ਰਾਉਂਡ ਕਿਵੇਂ ਕਿਵੇਂ ਇੰਨੇ ਗਰੀਬ ਤੋਂ ਇਹ ਅਮੀਰ ਬਣੇ ਤੇ ਕੈਪਟਨ ਨੂੰ ਕਿੰਨੇ ਮਲੇਸ਼ੀਆ ਭੇਜਿਆ ਸੀ। ਇਹ ਸਭ ਤੋਂ ਇੰਪੋਰਟੈਂਟ ਗੱਲ ਸਾਹਮਣੇ ਆ ਰਹੀ ਹੈ ਕਿ ਕਿਸੇ ਕਹਿਣ ਤੇ ਕੈਪਟਨ ਮਲੇਸ਼ੀਆ ਗਿਆ ਸੀ ਔਰ ਉੱਥੇ ਉਹਨਾਂ ਨੂੰ ਇੰਨੀ ਮਾੜੀ ਮੋਟੀ ਪਗਾਰ ਸੀ ਤੇ ਕਿਉਂ ਉਹਨੇ ਵਲੌਗਿੰਗ ਨਹੀਂ ਕੀਤੀ ਔਰ ਉੱਥੇ ਜਾ ਕੇ ਉਹ ਪੰਦਰਾਂ ਵੀਹ ਹਜ਼ਾਰ ਦਾ ਕੰਮ ਸੰਭਾਲਿਆ ਔਰ ਕਿਉਂ ਨਹੀਂ ਆਪਣੀ ਜਨਾਨੀ ਨੂੰ ਉੱਥੇ ਬੁਲਾ ਲਿਆ ਤਾਂ ਕਿ ਦੋਨੋਂ ਹੱਸਦੇ ਖੇਡਦੇ ਆਪਣੇ ਬੱਚਿਆਂ ਨਾਲ ਉੱਥੇ ਹੀ ਰਹਿੰਦੇ। ਤੇ ਸਾਰੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਜੋ ਵੀਡੀਓ ਹੈ ਉਹ ਇੰਨਾ ਇੰਪੋਰਟੈਂਟ ਹੋਵੇਗਾ ਕਿਉਂਕਿ ਤੁਹਾਡੇ ਨਾਲ ਸਿਰਫ ਆਡੀਓ, ਵੀਡੀਓ, ਫੋਟੋਆਂ ਨਹੀਂ, ਕੁਝ ਸਬੂਤ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗਾ। ਤੇ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ ਕਿਉਂਕਿ ਇੱਕ ਇੱਕ ਮੂਮੈਂਟ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਲੱਗਿਆ ਹੈ ਇਸ ਵੀਡੀਓ ਵਿੱਚ। ਤੇ ਵੀਡੀਓ ਨੂੰ ਹੁਣ ਹੀ ਲਾਈਕ ਕਰ ਦਿਓ ਕਿਉਂਕਿ ਇਹੋ ਜਿਹਾ ਇਨਫੋਰਮੇਟਿਵ ਵੀਡੀਓ ਸਿਰਫ ਔਰ ਸਿਰਫ ਤੁਹਾਨੂੰ ਸਾਡੇ ਚੈਨਲ ਤੇ ਮਿਲੇਗਾ। ਨਾਲੇ ਚੈਨਲ ਨੂੰ ਸਬਸਕ੍ਰਾਈਬ ਹੁਣ ਦੇ ਹੁਣ ਕਰ ਲਓ ਤਾਂ ਕਿ ਇਹਨਾਂ ਦੀ ਲੇਟੈਸਟ ਅਪਡੇਟ ਤੁਹਾਨੂੰ ਮਿਲਦੀ ਰਹੇ। ਤਾਂ ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਵੀਡੀਓ। ਦੇਖੋ, ਆਪਾਂ ਦੁਨੀਆ 'ਚ ਰਹਿੰਦੇ ਹਾਂ ਤੇ ਇੱਕ ਗੱਲ ਤੇ ਸਾਨੂੰ ਪਤਾ ਹੈ ਕਿ ਬਈ ਜਦ ਪੈਸੇ ਆਉਂਦੇ ਨਾ ਪੈਸੇ, ਤੇ ਇਨਸਾਨ ਦਾ ਉਹ ਜੋ ਨਸ਼ਾ ਹੈ ਨਾ, ਉਹਦੇ ਦਿਮਾਗ ਤੇ ਚੜ੍ਹ ਕੇ ਬੋਲਦਾ ਹੈ।
ਮਗਰ ਇਹ ਗੱਲ ਸੱਚ ਹੈ ਕਿ ਕਿ ਹਰ ਪਰਿਵਾਰ ਨਾਲ ਇਹੋ ਜਿਹਾ ਹੁੰਦਾ? ਕਿ ਵਾਕਈ ਕੈਪਟਨ ਦੇ ਪਰਿਵਾਰ ਨਾਲ ਵੀ ਇਹੀ ਗੱਲ ਹੋਈ ਸੀ? ਦੇਖੋ, ਮੈਂ ਤੁਹਾਨੂੰ ਦੱਸ ਦੇਵਾਂ, ਜੋ ਗਿਆਨ ਕੌਰ ਸੀ, ਜੋ ਬਹੱਤਰ ਸਾਲ ਦੀ ਜੋ ਮਾਤਾ ਜੀ ਸੀ, ਜੋ ਕੈਪਟਨ ਤੇ ਜੋ ਪਿੰਦਰ ਭਾਜੀ ਦੀ ਮੰਮੀ ਹੈ, ਛੇਵੀਂ 'ਚ ਜਦੋਂ ਕੈਪਟਨ ਤੇ ਜੋ ਪਿੰਦਰ ਵੀਰ ਜੀ ਪੜ੍ਹਦੇ ਸੀ, ਜਦ ਕੈਪਟਨ ਛੇਵੀਂ 'ਚ ਪੜ੍ਹਦਾ ਸੀ, ਤਾਂ ਜਾ ਕੇ ਕੈਪਟਨ ਦੇ ਜੋ ਪਾਪਾ ਜੀ ਸੀ ਉਹ ਅਕਾਲ ਚਲਾਣਾ ਕਰ ਗਏ। ਅਕਾਲ ਚਲਾਣਾ ਕਰਨ ਤੋਂ ਬਾਅਦ ਜੋ ਕੈਪਟਨ ਦੀ ਮੰਮੀ ਸੀ, ਉਹਨਾਂ ਦਾ ਕੋਈ ਭਰਾ ਵੀ ਨਹੀਂ ਸੀ ਤੇ ਬਈ ਉਹ ਆਪਣੇ ਪੇਕੇ ਪਰਿਵਾਰ ਵਿੱਚ ਹੀ ਰਹਿੰਦੇ ਸੀ ਔਰ ਪੇਕੇ ਪਰਿਵਾਰ ਵਿੱਚ ਹੀ ਰਹਿ ਕੇ ਉਹਨਾਂ ਨੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ, ਅ, ਯਾਨੀ ਪਿੰਦਰ ਪਾਜੀ ਤੇ ਕੈਪਟਨ ਵੀਰ ਜੀ। ਅੱਛਾ ਖਾਸਾ ਉਹਨਾਂ ਨੇ ਪੜ੍ਹਾਇਆ ਲਿਖਾਇਆ। ਮੈਂ ਤੁਹਾਨੂੰ ਕਹਿ ਦੇਵਾਂ ਕਿ ਜੋ ਪਿੰਦਰ ਪਾਜੀ ਹਨ ਉਹ ਫੌਜ ਵਿੱਚ ਸੀ, ਆਰਮੀ 'ਚ ਸੀ, ਉਹਨਾਂ ਨੂੰ ਆਰਮੀ 'ਚ ਪਾਇਆ। ਤੇ ਜੋ ਆਪਣੇ ਕੈਪਟਨ ਸਿੰਘ ਜੀ ਥੀ, ਉਹ ਵੀ ਅੱਛੇ ਪੜ੍ਹੇ ਲਿਖੇ, ਲੇਕਿਨ ਉਹਨਾਂ ਦੀ ਕੋਈ ਪਗਾਰ ਨਹੀਂ ਸੀ। ਲੇਕਿਨ ਉਹਨਾਂ ਦੀ ਜੋ ਮੰਮੀ ਸੀ, ਉਹਨਾਂ ਨੇ ਦੱਸਿਆ ਕਿ ਬਈ ਜੋ ਸਾ- ਮੇਰਾ ਛੋਟਾ ਮੁੰਡਾ ਵੇ, ਉਹ ਕਾਫੀ ਆਗਿਆਕਾਰੀ ਸੀ, ਹਰ ਗੱਲ ਹਾਂ ਵਿੱਚ ਹਾਂ ਤੇ ਨਾ ਵਿੱਚ ਹਾਂ, ਜੋ ਮੰਮੀ ਜੀ ਉਹਨਾਂ ਦੀ ਕਹਿੰਦੀ ਸੀ ਉਹੀ ਕਰਦਾ ਸੀ। ਤੇ ਨਾਲੇ ਨਾ ਕਦੀ ਮੀਟ, ਮਟਨ, ਮੱਛੀ, ਅੰਡਾ, ਦਾਰੂ, ਅ, ਗੰਦੇ ਪਾਨ, ਤੰਬਾਕੂ, ਇਹੋ ਜਿਹੀ ਚੀਜ਼ ਕਦੀ ਉਹਨਾਂ ਨੇ ਨਹੀਂ ਸੇਵਨ ਕੀਤੀ। ਔਰ ਕਿਉਂਕਿ ਮੁੰਡਾ ਗੁਰਸਿੱਖ ਸੀ, ਉਹਨੇ ਅੰਮ੍ਰਿਤਧਾਰੀ ਸੀ, ਉਹਨਾਂ ਨੇ ਅੰਮ੍ਰਿਤ ਛਕਿਆ ਸੀ। ਇਹ ਵੀ ਗੱਲ ਸਾਨੂੰ ਪਤਾ ਲੱਗੀ ਹੈ ਕਿ ਬਈ ਮੁੰਡਾ ਬਹੁਤ ਹੀ ਸੋਹਣਾ ਤੇ ਚੰਗੇ ਸੁਭਾਅ ਦਾ ਸੀ, ਇਹ ਗੱਲ ਸਾਹਮਣੇ ਆਈ ਸੀ। ਹੁਣ ਲੋਕੀ ਇਹ ਗੱਲ ਕਰ ਰਹੇ ਨੇ ਕਿ ਭਈ ਆਖਿਰ ਇਹਨਾਂ ਕੋਲ ਇੰਨਾ ਪੈਸਾ ਕਿਵੇਂ ਆਇਆ, ਇਹਨਾਂ ਦਾ ਖਾਣ ਪੀਣ, ਘਰ ਬਣਾਉਣਾ, ਰੈਨੋਵੇਸ਼ਨ ਕਰਨਾ, ਇੰਨਾ ਪੈਸਾ ਕਿੱਥੋਂ ਆ ਸਕਦਾ? ਇੱਕ ਆਰਮੀ ਵਾਲਾ ਬੰਦਾ ਜੋ ਪੁਲਿਸ ਐਡਮਿਨਿਸਟ੍ਰੇਸ਼ਨ ਵਿੱਚ ਕੰਮ ਕਰਦਾ ਹੈ, ਪਿੰਦਰ ਭਾਜੀ ਇੰਨਾ ਨਹੀਂ ਕਮਾ ਸਕਦੇ। ਤੇ ਬਈ ਪਹਿਲੀ ਇਹਨਾਂ ਨੂੰ ਬ੍ਰੇਕ ਕਿੱਥੋਂ ਮਿਲੀ, ਇਹ ਇਹਨਾਂ ਦਾ ਪਰਿਵਾਰ ਨੂੰ ਪ੍ਰੋਗਰੈਸ ਕਿੱਥੋਂ ਮਿਲੀ ਤੇ ਸਕਸੈਸ ਕਿੱਥੋਂ ਮਿਲੀ, ਇਹ ਤੁਹਾਨੂੰ ਮੈਂ ਦੱਸਾਂ। ਦੇਖੋ, ਮੈਂ ਤੁਹਾਨੂੰ ਪਹਿਲੀ ਗੱਲ ਦੱਸ ਦੇਵਾਂ ਕਿ ਜੋ ਗਿਆਨ ਕੌਰ ਜੀ ਸੀ, ਕੈਪਟਨ ਦੀ ਮੰਮੀ, ਤੇ ਜੋ ਤੁਸੀਂ ਜਾਣਦੇ ਹੋ ਫੇਮਸ ਦਾ ਪੰਜਾਬ ਸਾਡਾ ਪੰਜਾਬ ਤੇ ਕੰਵਲ ਸੰਦੀਪ ਵਲੌਗਸ ਦੀ ਫੇਮਸ ਕੰਵਲ ਸੰਦੀਪ, ਤੇ ਜੋ ਸੰਦੀਪ ਹੈ, ਜੋ ਉਹਨਾਂ ਦੀ ਮੰਮੀ ਹੈ, ਤੇ ਨਾਲੇ ਜੋ ਕੈਪਟਨ ਦੀ ਮੰਮੀ, ਇਹ ਦੋਨੋਂ ਹੀ ਸਗੀ ਭੈਣਾਂ ਸੀ। ਪਹਿਲੀ ਗੱਲ ਤੇ ਤੁਸੀਂ ਇਹ ਜਾਣ ਲਓ। ਔਰ ਜਦੋਂ ਸਗੀ ਭੈਣਾਂ ਸੀ ਤੇ ਦੋਈ ਤੁਸੀਂ ਸੋਚ ਸਕਦੇ ਹੋ ਕਿ ਬਈ ਜੋ ਉਹਨਾਂ ਦੀ ਨੂੰਹ ਹੈ, ਯਾਨੀ ਜੋ ਪ੍ਰੀਤ ਪਾਲੀ, ਤੇ ਉਹਨਾਂ ਦੀ ਮਦਦ ਉਹ ਜ਼ਰੂਰ ਕਰਨਗੇ। ਔਰ ਉਹ ਵੀ ਚਾਹੁੰਦੇ ਸੀ ਕਿ ਬਈ ਸਾਡਾ ਜੋ ਪਰਿਵਾਰ ਹੈ ਉਹ ਵੀ ਅੱਛਾ ਖਾਸਾ ਪੈਸਾ ਕਮਾਵੇ, ਖਾਣ ਪੀਣ ਅੱਛਾ ਹੋਵੇ ਤੇ ਸਾਡਾ ਵੀ ਵਧੀਆ ਘਰ ਹੋਵੇ। ਤੇ ਜਦ ਉਹਨਾਂ ਨੇ ਦੇਖਿਆ ਕਿ ਬਈ ਮੇਰੀ ਭੈਣ ਦੀ ਧੀ ਇੰਨਾ ਚੰਗਾ ਕਮਾ ਰਹੀ ਹੈ, ਵਧੀਆ ਕੰਮ ਕਰ ਰਹੀ ਹੈ, ਤੇ ਬਈ ਉਹਨਾਂ ਬੋਲਿਆ ਉਹਨਾਂ ਨੇ ਕਿ ਇੱਕ ਵਾਰ ਕਿ ਬਈ ਸਾਡੀ ਨੂੰਹ ਨੂੰ ਵੀ ਇੱਕ ਬ੍ਰੇਕ ਦਿਓ, ਉਹ ਵੀ ਬਹੁਤ ਚੰਗਾ ਕੰਮ ਕਰੇਗੀ ਤੇ ਬਈ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਵੇਗੀ। ਤੇ ਬਈ ਉਹਨਾਂ ਦੇ ਕਹਿਣ ਤੇ, ਯਾਨੀ ਕੈਪਟਨ ਦੀ ਮੰਮੀ ਦੇ ਹੀ ਕਹਿਣ ਤੇ, ਜੋ ਪ੍ਰੀਤ ਪਾਲੀ ਹੈ, ਉਹਨਾਂ ਨੇ ਪਹਿਲੀ ਵਾਰ ਕੰਮ ਕੀਤਾ ਉਸ ਵਲੌਗ ਵਿੱਚ। ਤੇ ਉਸ ਜਦੋਂ ਇੱਕ ਸੀਰੀਜ਼ ਚਾਲੂ ਸੀ ਉੱਥੇ, ਅ, ਕੋਈ ਪਰਚਾ ਕਰਕੇ ਸੀ, ਇਹੋ ਜਿਹੀ ਸੀਰੀਜ਼ ਕਹੀ ਗਈ ਸੀ, ਤੇ ਉਹ ਸੀਰੀਜ਼ ਵਿੱਚ ਉਹਨਾਂ ਨੇ ਪਹਿਲੀ ਵਾਰ ਕੰਮ ਕੀਤਾ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਝਾਕਾ ਆ ਰਿਹਾ ਸੀ ਪਹਿਲੀ ਵਾਰ ਕੰਮ ਕਰਨ ਲਈ, ਲੇਕਿਨ ਉਹ ਆਪਣੀ ਸੱਸ ਦੀ ਮੋਟੀਵੇਸ਼ਨ ਲਈ ਉਹਨਾਂ ਨੇ ਕੰਮ ਕੀਤਾ। ਤੇ ਬਈ ਉੱਥੋਂ ਦੀ ਉਹਨਾਂ ਦੀ ਜੋ ਜਰਨੀ ਸੀ ਉਹ ਚਾਲੂ ਹੋਈ, ਤੇ ਬਈ ਆਹਿਸਤਾ ਆਹਿਸਤਾ ਇਹ ਅੱਛੀ ਕਮਾਉਂਦੇ ਗਏ। ਤੇ ਸੰਦੀਪ ਤੇ ਪਹਿਲੇ ਇਹਨਾਂ ਦੀ ਰਿਸ਼ਤੇਦਾਰਾਂ ਹੀ ਸੀ, ਤੇ ਤੁ- ਤੁਸੀਂ ਕੁਝ ਤਸਵੀਰਾਂ ਵੀ ਵੇਖ ਸਕਦੇ ਹੋ ਜੋ ਮੈਂ ਤੁਹਾਨੂੰ ਸਕਰੀਨ ਤੇ ਦਿਖਾ ਰਿਹਾ। ਤੇ ਬਈ ਇਵੇਂ ਕਰਕੇ ਇਹਨਾਂ ਨੇ ਸ- ਕੰਵਲ ਸੰਦੀਪ ਨੇ ਇਹਨਾਂ ਨੂੰ ਆਪਣਾ ਇੱਕ ਚੈਨਲ ਖੋਲ ਕੇ ਦਿੱਤਾ ਜਿਸ ਦਾ ਨਾਮ ਸੀ ਪਿੰਦਰਪ੍ਰੀਤ ਵਲੌਗਸ। ਤੇ ਸਭ ਤੋਂ ਪਹਿਲੇ ਇਹ ਲੋਕ ਕੀ ਕਰਦੇ ਸੀ ਕਿ ਆਪਣਾ ਖਾਣ ਪੀਣ ਦੇ ਵਲੌਗਸ ਵਗੈਰਾ ਬਣਾਇਆ ਕਰਦੇ ਸੀ, ਜਿਸ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਨੇ ਜੋ ਪਿੰਦਰ ਭਾਜੀ ਹਨ, ਉਹਨਾਂ ਨੂੰ ਖਾਣ ਬਣਾਉਣੇ ਦਾ, ਕੁਕਿੰਗ ਕਰਨੇ ਦਾ ਬੜਾ ਸ਼ੌਕ ਸੀ, ਕਿਉਂਕਿ ਜਦੋਂ ਆਰਮੀ ਫੌਜ ਵਿੱਚ ਸੀ ਤੇ ਉਹਨਾਂ ਨੇ ਸਾਰਾ ਕੁਝ, ਸਾਰੀ ਕੁਕਿੰਗ ਸਿੱਖ ਲਈ ਸੀ। ਤੇ ਪਹਿਲੀ ਵਾਰ ਇੱਥੇ ਤੁਸੀਂ ਤਸਵੀਰਾਂ ਹੀ ਦੇਖ ਸਕਦੇ ਹੋ, ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਭਈ ਇਹਨਾਂ ਨੇ ਡੋਸਾ ਵਗੈਰਾ ਵੀ ਬਣਾਇਆ ਸੀ। ਤਾਂ ਦਾ ਪੰਜਾਬ ਦੀ ਪੂਰੀ ਟੀਮ ਆਈ ਸੀ ਉੱਥੇ, ਤੁਸੀਂ ਕਹਿ ਸਕਦੇ ਹੋ ਪ੍ਰੀਤ ਜੀ ਸੀ, ਵਿੱਕੀ, ਪ੍ਰੀਤ, ਸੰਦੀਪ, ਸਭ ਨੇ ਸਭ ਆ ਕੇ ਉੱਥੇ ਉਹਨਾਂ ਨੇ ਡੋਸਾ ਖਾਦਾ ਸੀ। ਇਹ ਤੁਸੀਂ ਸਾਹਮਣੇ ਤਸਵੀਰਾਂ 'ਚ ਵੇਖ ਸਕਦੇ ਹੋ। ਨਾਲੇ ਤੁਹਾਨੂੰ ਦੱਸ ਦੇਵਾਂ ਕਿ ਬਈ ਇਹ ਹੋਣ ਤੋਂ ਬਾਅਦ ਉਹਨਾਂ ਨੂੰ ਕਾਫੀ ਅੱਛਾ ਫੇਮ ਮਿਲਿਆ ਤੇ ਜੋ ਬੱਚਿਆਂ ਦੀ ਪਰਵਰਿਸ਼ ਸੀ ਕਾਫੀ ਵਧੀਆ ਤਰੀਕੇ ਨੂੰ ਅ, ਨਾਲ ਕੀਤੀ, ਅਸੀਂ ਦੇਖ ਸਕਦੇ ਹਾਂ ਗਿਆਨ ਕੌਰ ਜੀ ਨੇ, ਤੇ ਬਈ ਬੱਚਿਆਂ ਨੂੰ ਅੱਛਾ ਖਾਸਾ ਪੜਾਇਆ। ਲੇਕਿਨ ਉਹ ਕਹਿੰਦੇ ਨਾ, ਜਦ ਬੁਰੀ ਕਿਸਮਤ ਹੁੰਦੀ ਹੈ ਕਿ ਵੀ ਅੱਛਾ ਪੜ੍ਹ ਲਿਖ ਕੇ ਵੀ ਜੋ ਆਪਣੇ ਕੈਪਟਨ ਪਾਜੀ ਸੀ ਉਹਨਾਂ ਨੂੰ ਨੌਕਰੀ ਇੱਥੇ ਨਹੀਂ ਮਿਲੀ। ਤਾਂ ਕਰਕੇ ਦੋ ਗੱਲਾਂ ਲੋਕ ਕਹਿ ਰਹੇ ਨੇ, ਜਾਂ ਤੇ ਕੈਪਟਨ ਪਾਜੀ ਨੂੰ ਅ, ਕੋਈ ਏਜੰਟ ਦੁਆਰਾ ਉੱਥੇ ਮਲੇਸ਼ੀਆ ਭੇਜਿਆ ਗਿਆ, ਜਾਂ ਫਿਰ ਕੋਈ ਜੋ ਪਿੰਦਰ ਭਾਜੀ ਸੀ ਉਹਨਾਂ ਦੇ ਕੋਈ ਦੋਸਤ ਸੀ ਤੇ ਉਹਨਾਂ ਦੇ ਨਾਲ ਕੰਟੈਕਟ ਕਰਕੇ ਆਪਣਾ ਜੋ ਕੈਪਟਨ ਸਿੰਘ ਜੀ ਸੀ ਉਹਨਾਂ ਨੂੰ ਉੱਥੇ ਭੇਜਿਆ ਗਿਆ। ਹੁਣ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਬਈ ਇੰਨੇ ਫੇਮਸ ਇਹ ਲੋਕ ਬਲੌਗਰ ਬਣ ਗਏ ਤੇ ਕਿ ਇਹਨਾਂ ਦੇ ਅੱਛੇ ਖਾਸੇ ਲੱਖਾਂ ਵਿੱਚ ਵਿਊਜ਼ ਆਉਣ ਲੱਗੇ। ਇਹ ਜੋ ਸੁੱਖ ਤੇ ਆਪਣੇ ਕੈਪਟਨ ਪਾਜੀ ਦਾ ਜੋ ਘਰ ਸੀ ਬਿਲਕੁਲ ਲਾਗੇ ਹੀ ਸੀ, ਤੁਸੀਂ ਵੇਖ ਸਕਦੇ ਹੋ ਨੈਕਸਟ ਘਰ ਉਹਨਾਂ ਦਾ ਹੀ ਸੀ। ਉਹਨਾਂ ਦੇ ਘਰ ਵਿੱਚ ਅਜੇ ਮੁਰੰਮਤ ਚੱਲ ਰਹੀ ਸੀ। ਤੁਸੀਂ ਘਰ ਦੇਖਿਓ, ਕਿਉਂਕਿ ਹੋਮ ਟੂਰ ਵਗੈਰਾ ਵੀ ਦਿੱਤਾ ਸੀ ਪਿੰਦਰ ਪਾਜੀ ਦੇ ਪ੍ਰੀਤ ਪਾਲੀ ਜੀ ਨੇ ਤੇ।